ਵੱਡਾ ਟੋਇਆ ਨਿਕਲਿਆ, ਉਹ ਦੇਖੋ, ਉਹ ਦੇਖੋ, ਉਹ ਦੇਖੋ, ਗੱਡੀ ਨਿਕਲ ਰਹੀ ਹੈ ਤੇ ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ ਹੈ ਕਿਉਂਕਿ ਖੱਡਾ ਬਹੁਤ ਜ਼ਿਆਦਾ। ਤੁਸੀਂ ਦੇਖੋ, ਟਰਾਲੀ ਲੰਘੀ ਹੈਗੀ ਹੈ, ਪਿੱਛੇ ਲੋਕੀ ਹੈਗੇ ਆ, ਦੇਖੋ, ਤੇ ਐਕਸੀਡੈਂਟ ਹੋਣ ਦਾ ਖਤਰਾ ਹੁੰਦਾ। ਲੋ, ਟਰਾਲੀ ਬਹੁਤ ਜ਼ਿਆਦਾ ਵੱਡੀ ਹੈ, ਹੋਰ ਸੜਕ ਖਰਾਬ ਹੋਏਗੀ। ਪ੍ਰਸ਼ਾਸਨ ਕਿਉਂ ਨਹੀਂ ਸੜਕ ਬਣਾਉਂਦਾ?
ਬੰਦੇ ਦੀ ਜ਼ਿੰਦਗੀ ਦੀ ਕੋਈ ਵੈਲਿਊ ਨਹੀਂ ਹੈ।
ਹਾਂਜੀ।
ਵੋਟਾਂ ਮੰਗਣ ਆਉਂਦੇ ਨੇ, ਕਾਹਦੀ ਵੋਟਾਂ ਮੰਗਣੀਆਂ? ਦੇਖੋ ਕੀ ਹਾਲ ਕੀਤਾ ਹੋਇਆ ਇਹਨਾਂ ਨੇ, ਬੁਰਾ ਹਾਲ ਕੀਤਾ ਹੋਇਆ ਸੜਕ ਦਾ। ਉਹ ਕਿੰਨੇ ਲੋਕੀ ਗਿਰ ਚੁੱਕੇ ਨੇ, ਕਿੰਨੇ ਬਜ਼ੁਰਗ ਗਿਰੇ ਨੇ।
ਹਾਂਜੀ।
ਕੋਈ ਸੁਣਵਾਈ ਨਹੀਂ ਹੈ, ਕੋਈ ਨਹੀਂ ਸੁਣਦਾ ਜੀ ਇਹਦੇ ਬਾਰੇ।
ਸੜਕ ਵੀਰੇ ਬਣਾਉਂਦੇ ਨਹੀਂ ਹੈ ਕੋਈ, ਜਿਹੜੀ ਸਰਕਾਰ ਮਰਜ਼ੀ ਆ ਜਾਵੇ। ਦੇਖੋ ਤੁਸੀਂ ਹਾਲਤ ਕੀ ਹੋਈ ਪਈ ਆ।
ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਆ ਬੜਾ
ਕਿੰਨੇ ਐਕਸੀਡੈਂਟ ਹੋ ਰਿਹਾ ਇੱਥੇ, ਦੇਖੋ ਤੁਸੀਂ ਆਪਣੇ ਆਪ।
ਤੇ ਕੋਈ ਸੁਣਵਾਈ ਨਹੀਂ ਹੈਗੀ ਹਜੇ ਫਿਲਹਾਲ ਤਾਂ, ਪਰ ਇੱਥੇ ਡਿੱਗਦੇ ਬਹੁਤ ਆ, ਰਾਤ ਨੂੰ ਕੋਈ ਨਾ ਕੋਈ ਐਕਸੀਡੈਂਟ ਹੋਇਆ ਹੀ ਰਹਿੰਦਾ, ਕਿਉਂਕਿ ਆਪਣੇ ਆਪ ਨੂੰ ਹਰੇਕ ਕੋਈ ਬਚਾਉਂਦਾ ਵਾ, ਆਪਣੇ ਆਪ ਨੂੰ ਬਚਾਉਣ ਦੇ ਚੱਕਰ 'ਚ ਉਹ ਦੂਜੇ 'ਚ ਜਾ ਵੱਜਦਾ।
ਬਿਲਕੁਲ ਬਿਲਕੁਲ।
ਤੇ ਉਹਦੇ ਨਾਲ ਤੇਰੀ ਉਹ ਦੋਨਾਂ ਦਾ ਤੇਰੀ ਨੁਕਸਾਨ ਹੁੰਦਾ ਵਾ। ਗੱਡੀਆਂ ਦਾ ਕਦੇ ਕੁਛ ਨਾ ਕੁਛ ਟੁੱਟ ਜਾਂਦਾ ਵਾ। ਅਸੀਂ ਤਾਂ ਮਿੱਟੀ ਬਥੇਰੀ ਵਾਰ ਪਾਈ ਤੇ ਜਦੋਂ ਮੀਂਹ ਪੈਂਦਾ ਫਿਰ ਨਿਕਲ ਜਾਂਦੀ ਆ ਮਿੱਟੀ ਉਹ ਵਿੱਚੋਂ।
Ludhiana Information ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਜੀ ਫੁੱਲਾਂਵਾਲ ਪਿੰਡ ਦੇ ਵਿੱਚ। ਫੁੱਲਾਂਵਾਲ ਮਾਰਕੀਟ ਹੈਗੀ ਹੈ ਜੀ। ਪਿੱਛੇ ਤੁਸੀਂ ਮੇਰੇ ਦੇਖ ਸਕਦੇ ਹੋ, ਸੜਕ ਦਾ ਬੜਾ ਮਾੜਾ ਹਾਲ ਹੈ। ਆਏ ਦਿਨ ਇੱਥੇ ਐਕਸੀਡੈਂਟ ਹੁੰਦੇ ਨੇ। ਆਓ ਲੋਕਾਂ ਨੂੰ ਪੁੱਛਦੇ ਨੇ, ਦੁਕਾਨਦਾਰਾਂ ਤੋਂ ਰਾਏ ਲੈਂਦੇ ਨੇ ਕਿ ਇਹ ਸੜਕ ਖਰਾਬ ਹੋਣ ਕਰਕੇ ਕੀ ਦਿੱਕਤਾਂ ਆ ਰਹੀ ਹੈ। ਆਓ ਚੱਲੋ ਮੇਰੇ ਨਾਲ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸੜਕ ਦਾ ਬੜਾ ਮਾੜਾ ਹਾਲ ਹੈ। ਇਲੈਕਸ਼ਨ ਆ ਰਹੇ ਨੇ। ਫੁੱਲਾਂਵਾਲ ਮਾਰਕੀਟ 'ਚ ਖੜੇ ਹੋਏ ਆ ਜੀ। ਖੱਡੇ ਤੁਸੀਂ ਦੇਖ ਸਕਦੇ ਹੋ, ਟ੍ਰੈਫਿਕ ਬਹੁਤ ਜ਼ਿਆਦਾ ਲੰਘਦਾ ਇੱਥੋਂ, ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ। ਖੱਡਾ ਬਹੁਤ ਜ਼ਿਆਦਾ ਤੁਸੀਂ ਦੇਖ ਸਕਦੇ ਹੋ ਲਾਈਵ, ਗੱਡੀਆਂ ਬਹੁਤ ਜ਼ਿਆਦਾ ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ ਹੈ। ਇਲੈਕਟ੍ਰਿਕ ਵਾਹੀਕਲ ਵੀ ਗਿਰਦੇ ਨੇ। ਆਓ, ਦੁਕਾਨ ਹੈਗੀ ਹੈ ਇੱਕ, ਭਾਈ ਨਾਲ ਗੱਲ ਕਰਦੇ ਆ ਤੇ ਪੁੱਛਦੇ ਆ ਕਿ ਇਹ ਸੜਕ ਕਿਉਂ ਨਹੀਂ ਬਣਦੀ ਵੀ। ਆ ਤੁਸੀਂ ਦੇਖ ਸਕਦੇ ਹੋ, ਸਰਦਾਰ ਜੀ ਹੈਗੇ ਨੇ। ਭਾਜੀ, ਹੁਣ ਵੋਟਾਂ ਆ ਰਹੀਆਂ, ਕਿਹੜੇ ਮੁੱਦੇ ਤੇ ਤੁਸੀਂ ਵੋਟ ਪਾਣਾ ਚਾਹੋਗੇ?
ਭਾਜੀ, ਵੋਟ ਕੀ ਪਾਈਏ ਭਾਜੀ, ਵੋਟ ਪਾਉਣ ਦਾ ਕੋਈ ਫਾਇਦਾ ਹੈ? ਦੇਖੋ, ਇਹ 7 ਮਹੀਨੇ ਹੋ ਗਏ ਭਾਜੀ ਇਹ ਸੜਕ ਟੁੱਟੀ ਹੋਈ, ਮੈਂ ਦੇਖ ਰਿਹਾ ਜੀ।
ਕਿਉਂ ਹੋਇਆ? ਅੱਛਾ ਜੀ।
ਕਿੰਨੀ ਵਾਰ ਮੈਂ MCD ਚ ਕੰਪਲੇਂਟ ਕੀਤੀ ਹੈ, ਉਹ ਕਹਿੰਦੇ ਜੀ ਉਹਦੇ ਏਰੀਏ 'ਚ ਆਉਂਦੀ ਹੈ, ਉਹਦੇ ਏਰੀਏ 'ਚ ਆਉਂਦੀ ਹੈ। ਮਤਲਬ ਬੰਦੇ ਦੀ ਜ਼ਿੰਦਗੀ ਦੀ ਕੋਈ ਵੈਲਿਊ ਨਹੀਂ ਹੈ।
ਹਾਂਜੀ।
ਵੋਟਾਂ ਮੰਗਣ ਆਉਂਦੇ ਨੇ, ਕਾਹਦੀ ਵੋਟਾਂ ਮੰਗਣੀਆਂ? ਦੇਖੋ ਕੀ ਹਾਲ ਕੀਤਾ ਹੋਇਆ ਇਹਨਾਂ ਨੇ, ਬੁਰਾ ਹਾਲ ਕੀਤਾ ਹੋਇਆ ਸੜਕ ਦਾ। ਉਹ ਕਿੰਨੇ ਲੋਕੀ ਗਿਰ ਚੁੱਕੇ ਨੇ, ਕਿੰਨੇ ਬਜ਼ੁਰਗ ਗਿਰੇ ਨੇ।
ਹਾਂਜੀ।
ਕੋਈ ਸੁਣਵਾਈ ਨਹੀਂ ਹੈ, ਕੋਈ ਨਹੀਂ ਸੁਣਦਾ ਜੀ ਇਹਦੇ ਬਾਰੇ।
ਭਾਈ, ਤੁਸੀਂ ਅੱਗੇ ਪ੍ਰਸ਼ਾਸਨ ਨੂੰ ਕੰਪਲੇਂਟ ਨਹੀਂ ਕੀਤੀ ਇਹਦੇ ਬਾਰੇ?
ਮੈਂ ਕਈ ਵਾਰ ਕੰਪਲੇਂਟ ਕੀਤੀ ਹੈ ਸਰ, ਮੇਰੇ ਕੋਲ MCD ਦੀ ਈਵਨ ਤੱਕ ਰਿਕਾਰਡਿੰਗਸ ਹੈਗੀਆਂ ਨੇ।
ਅੱਛਾ ਜੀ।
ਜਿੰਨੀ ਵਾਰ ਮੈਂ ਕੰਪਲੇਂਟ ਕੀਤੀਆਂ ਨੇ, ਉਹ ਇਹੀ ਕਹਿੰਦੇ ਨੇ ਜੀ ਆਫੀਸਰ ਆਏਗਾ, ਚੈੱਕ ਕਰੇਗਾ, ਦੇਖਾਂਗੇ ਜੀ ਕੀ ਦਿੱਕਤ ਹੈ, ਕਿਹੜੇ ਏਰੀਏ 'ਚ ਆਉਂਦੀ ਹੈ, ਬਸ ਇਹੀ ਕਹਿੰਦੇ ਨੇ ਜੀ। ਕਰਦਾ ਕੋਈ ਠੀਕ ਨਹੀਂ ਹੈ।
ਹੁਣ ਜਿਵੇਂ ਭਾਈ ਵੋਟਾਂ ਆ ਰਹੀ ਹੈਗੀਆਂ, ਕਿ ਤੁਹਾਨੂੰ ਲੱਗਦਾ ਹੈ ਕਿ ਇਹ ਕੋਈ ਸੜਕ ਜਿਹੜੀ ਹੈ ਬਣੇਗੀ ਤੁਹਾਡੀ? ਤੁਹਾਨੂੰ ਉਮੀਦ ਹੈਗੀ ਹੈ? ਕਿਉਂਕਿ ਲੋਕੀ ਜਿਹੜੇ ਕਹਿੰਦੇ ਕਿ ਆਮ ਆਦਮੀ ਪਾਰਟੀ ਸੜਕਾਂ ਬਹੁਤ ਬਣਾਉਂਦੀ ਪਈ ਹੈ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਭਾਜੀ, ਹੁਣ ਐ ਤੇ ਸਰਕਾਰਾਂ ਦੇ ਉੱਤੇ ਡਿਪੈਂਡ ਕਰਦਾ ਹੈ, ਬਣਾਉਣਗੇ ਤੇ ਬਹੁਤ ਚੰਗੀ ਗੱਲ ਹੈ ਜੀ, ਵੋਟ ਪੈਣਗੀਆਂ, ਨਹੀਂ ਬਣਾਉਣਗੇ ਤੇ ਫਿਰ ਤੁਹਾਨੂੰ ਪਤਾ ਹੀ ਹੈ ਜੀ, ਫਿਰ ਲੋਕੀ ਵੀ ਕਿਹੜੇ ਛੱਡਦੇ ਨੇ, ਸਭ ਘਰ ਹੀ ਬੈਠਣਗੇ ਫਿਰ।
ਭਾਈ, ਇਹ ਸੜਕ ਖਰਾਬ ਹੈ, ਇਹਦੇ ਕਰਕੇ ਹੁਣ ਤੁਹਾਡੀ ਸ਼ਾਪ ਦੇ ਮੈਂ ਦੇਖੀ ਹੈ, it is looking like a new shop. ਤੁਸੀਂ ਇੰਨੀ ਇਨਵੈਸਟਮੈਂਟ ਕੀਤੀ ਹੈ ਤੇ ਇਹਦੇ ਸੜਕ ਖਰਾਬ ਹੋਣ ਕਰਕੇ ਕੀ ਇੰਪੈਕਟ ਪੈ ਰਿਹਾ ਤੁਹਾਡੇ ਬਿਜ਼ਨਸ ਤੇ?
ਭਾਜੀ, ਮੇਰੇ ਕੰਮ ਦਾ, ਮੇਰੇ ਮਾਲ ਦਾ ਬੜਾ ਨੁਕਸਾਨ ਹੋ ਰਿਹਾ, ਇੰਨੀ ਡਸਟ ਅੰਦਰ ਆਉਂਦੀ ਹੈ।
ਅੱਛਾ ਜੀ।
ਆਪਾਂ ਰੋਜ਼ ਹੀ ਮਤਲਬ ਕਿ ਇੰਨਾ ਖਰਚਾ ਕਰੀਦਾ ਹੈ ਔਰ ਮਾਲ ਇੰਨਾ ਖਰਾਬ ਹੋ ਜਾਂਦਾ ਹੈ ਹੱਦ ਤੋਂ ਜ਼ਿਆਦਾ ਜੀ, ਲੇਕਿਨ ਕੋਈ ਸੁਣਵਾਈ ਨਹੀਂ ਹੈ ਭਾਜੀ, ਕੋਈ ਸੁਣਵਾਈ ਨਹੀਂ ਹੈ ਜੀ ਇੱਥੇ, ਮੈਂ ਦੇਖ ਲਿਆ ਜੀ।
ਹਾਂਜੀ। ਭਾਈ, ਪਿਛਲੀ ਵਾਰ ਅਸੀਂ ਆਏ ਸੀਗੇ, ਥੋੜੀ ਸੜਕ ਦੀ ਹਾਲਤ ਜਿਹੜੀ ਮਾੜੀ ਸੀਗੀ ਤੇ ਹੁਣ ਥੋੜੀ ਜਿਹੀ ਇੰਪਰੂਵਮੈਂਟ ਹੈ। ਇਹ ਕਿੰਨੇ ਕਰਾਈ ਹੈਗੀ ਹੈ ਸੜਕ ਜਿਹੜੀ ਇੰਪਰੂਵ?
ਇਹ ਭਾਜੀ ਅਸੀਂ ਆਪ ਹੀ ਪੈਸੇ ਲਾ ਕੇ ਥੋੜ੍ਹਾ ਜਿਹਾ ਇੱਥੇ ਮੰਗਾ ਕੇ, ਇੱਕ ਵਿਚਾਰਾ ਬੰਦਾ ਆਉਂਦਾ, ਉਹਨੇ ਮਾਲ ਕੁਛ ਪਾਈ ਰੋੜੀ ਕਿ ਤਾਂ ਕਿ ਲੋਕੀ ਗਿਰਨ ਨਾ।
ਹਾਂਜੀ ਹਾਂਜੀ ਹਾਂਜੀ
ਖੱਡੇ ਦੇ ਵਿੱਚ ਗੱਡੀ ਗਿਰਦੀ ਹੈ ਤੇ ਉਹਨਾਂ ਦਾ ਪਤਾ ਵੀ ਨਹੀਂ ਲੱਗਦਾ ਕਿ ਕਿੱਥੇ ਵਿਚਾਰਿਆਂ ਨੂੰ ਚੋਟ ਲੱਗਦੀ ਹੈ। ਕਿੰਨੇ ਬਜ਼ੁਰਗ ਗਿਰ ਚੁੱਕੇ ਨੇ ਤੇ ਆਪਣੇ ਕੋਲੋਂ ਪੈਸੇ ਲਾ ਕੇ ਇਹ ਕੰਮ ਕਰਾਇਆ ਜੀ ਅਸੀਂ।
ਹਾਂਜੀ। ਤੁਸੀਂ ਭਾਈ ਐਂਡ 'ਚ ਕੀ ਅਪੀਲ ਕਰੋਗੇ ਸਰਕਾਰ ਨੂੰ ਕਿ ਸੜਕ ਬਣਾਵੇ?
ਸੜਕ ਬਣਾਉਣ ਜੀ, ਇਹ ਸਾਡਾ ਨਹੀਂ ਲੋਕਾਂ ਦਾ ਵੀ ਭਲਾ ਹੈ ਤੇ ਕਿਸੇ ਦੇ ਨਾਲ ਕੋਈ ਐਸੀ ਅਣਹੋਣੀ ਘਟਨਾ ਨਾ ਹੋਵੇ ਕਿ ਜਿੰਦਾ ਉਹਨੂੰ ਵਜ੍ਹਾ ਵੱਡਾ ਕੋਈ ਭੁਗਤਣਾ ਪਵੇ ਉਹਨੂੰ।
ਹਾਂਜੀ, ਠੀਕ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ ਭਾਜੀ, ਭਾਈ ਤੁਹਾਡਾ ਨਾਮ?
ਮੇਰਾ ਨਾਮ ਮਨਮੀਤ ਸਿੰਘ ਹੈ ਜੀ।
ਸਿੰਘ ਸਾਹਿਬ ਹੈਗੇ ਨੇ, ਇਹਨਾਂ ਦੀ ਦੁਕਾਨ ਹੈਗੀ ਹੈ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਆ ਇਹਨਾਂ ਦੀ ਸ਼ਾਪ ਹੈਗੀ ਹੈ। ਵੱਧ ਤੋਂ ਵੱਧ ਇਹਨਾਂ ਨੂੰ ਸਪੋਰਟ ਕੀਤਾ ਜਾਵੇ ਕਿਉਂਕਿ ਇਹ ਲੋਕੀ ਬਹੁਤ ਪਰੇਸ਼ਾਨ ਨੇ। ਇਨਵੈਸਟਮੈਂਟ ਇੰਨੀ ਜ਼ਿਆਦਾ ਭਾਈ ਦੀ ਲੱਗੀ ਹੈ। ਅਸੀਂ ਵੀ ਦੇਖਿਆ, ਅਸੀਂ ਲੰਘਦੇ ਆ, ਪਰ ਇੱਥੇ ਇਹ ਵਧੀਆ ਸ਼ਾਪ ਆਈ। ਤੁਹਾਡੀ ਸ਼ਾਪ ਤੇ ਕੀ ਕੀ ਅਵੇਲੇਬਲ ਹੁੰਦਾ?
ਸਾਡੇ ਕੋਲ ਵੀ ਜੀ totally mobile accessory, mobile repairing available ਹੈ ਜੀ, ਸਾਰਾ ਕੁਛ ਜੀ।
ਅੱਛਾ ਜੀ, ਠੀਕ।
ਹਾਂਜੀ।
ਆ ਤੁਸੀਂ ਦੇਖ ਸਕਦੇ ਹੋ ਆਹ ਤੁਸੀਂ ਦੇਖ ਸਕਦੇ ਹੋ ਸੜਕ ਦਾ ਮਾੜਾ ਹਾਲ ਹੈ। ਭਾਜੀ ਦੀ ਦੁਕਾਨ ਹੈਗੀ ਹੈ। अंकल, ये जो सड़क खराब है, इसके बारे में थोड़ा बताओ कि ਸੜਕਾਂ ਦਾ ਹਾਲ ਬੜਾ ਮਾੜਾ ਹੀ ਹੈਗਾ।
सड़क तो है ही ख़राब बिल्कुल, बहुत ज़्यादा।
इसमें अंकल ਜਿਵੇਂ ਗੱਲ ਕੀਤੀ ਹੈ, ਕਹਿੰਦੇ एक्सीडेंट होने का खतरा रहता है, आपको थोड़ा लगता है ऐसा?
हाँ, कहीं हो जाए, हो ऐसे ऐसे सड़क तो होते हो ही जाता है एक्सीडेंट।
अब तो अंकल वोटें जैसे आ रही हैं कि आप क्या अपील करना चाहोगे सरकार को, क्योंकि सड़कों का अगर ਮਾੜਾ हाल होएगा तो लोग एक्सीडेंट होते हैं, मर भी सकते हैं, क्या कहोगे इसके बारे में?
कुछ भी हो सकता है।
ਹਾਂ ਹਾਂ। ਜਿਵੇਂ ਤੁਸੀਂ ਦੇਖਿਆ ਅੰਕਲ ਹੈਗੇ, ਇਹ ਸੜਕ ਦਾ ਬੜਾ ਮਾੜਾ ਹਾਲ ਹੈ, ਤੁਸੀਂ ਦੇਖ ਸਕਦੇ ਹੋ। ਭਾਜੀ, ਆ ਜਿਵੇਂ ਤੁਸੀਂ ਕੰਮ ਕਰਦੇ ਹੋ, ਆ ਹੁਣ ਤੁਸੀਂ ਸਾਹਮਣੇ ਸੜਕ ਦੇਖ ਹੀ ਰਹੇ ਹੋ ਆਪਣੇ ਅੱਖੋਂ, ਕੀ ਕਹਿਣਾ ਚਾਹੋਗੇ? ਕਿਉਂ ਤਾਂ ਵੋਟਾਂ ਵੀ ਆ ਰਹੀਆਂ, ਸੜਕ ਦਾ ਕਿਉਂ ਇਹ ਮਾੜਾ ਹਾਲ ਹੈ?
ਸੜਕ ਵੀਰੇ ਬਣਾਉਂਦੇ ਨਹੀਂ ਹੈਗੇ ਕੋਈ, ਜਿਹੜੀ ਸਰਕਾਰ ਮਰਜ਼ੀ ਆ ਜਾਵੇ। ਦੇਖੋ ਤੁਸੀਂ ਹਾਲਤ ਕੀ ਹੋਈ ਪਈ ਆ।
ਬਿਲਕੁਲ ਬਿਲਕੁਲ, ਅਸੀਂ ਦੇਖ ਸਕਦੇ ਹਾਂ ਬੜਾ।
ਕਿੰਨੇ ਐਕਸੀਡੈਂਟ ਹੋ ਰਿਹਾ ਇੱਥੇ, ਦੇਖੋ ਤੁਸੀਂ ਆਪਣੇ ਆਪ।
ਤੁਸੀਂ ਕੀ ਅਪੀਲ ਕਰੋਗੇ ਸਰਕਾਰ ਨੂੰ? ਤਾਂ ਵੋਟਾਂ ਆ ਰਹੀਆਂ, ਕੀ ਲੱਗਦਾ ਕਿ ਵੋਟਾਂ ਤੋਂ ਬਾਅਦ ਸੜਕ ਬਣ ਸਕਦੀ ਹੈ?
ਹਾਂਜੀ, ਬਣਨੀ ਚਾਹੀਦੀ ਹੈ ਸਰ। ਹਾਂਜੀ।
ਆ ਤੁਸੀਂ ਦੇਖ ਸਕਦੇ ਹੋ ਭਾਜੀ ਹੈਗੇ ਨੇ, ਆਪਣਾ ਕੰਮ ਕਰ ਰਹੇ ਨੇ, ਇਹਨਾਂ ਨੂੰ ਵੀ ਦਿੱਕਤ ਆਉਂਦੀ ਹੈ, ਕਾਰਾਂ ਵੀ ਵਗੈਰਾ ਲੰਘਦੀਆਂ। ਤੇ ਆ ਤੁਸੀਂ ਦੇਖ ਸਕਦੇ ਹੋ ਆਪਾਂ ਸਰ, ਇਹ ਜਿਹੜੀ ਸੜਕ ਹੈ ਤੁਸੀਂ ਦੇਖ ਰਹੇ ਹੋ ਸਾਹਮਣੇ, ਇਹ ਬੜੀ ਜ਼ਿਆਦਾ ਖਰਾਬ ਹੈ। ਇਹ ਤੁਹਾਨੂੰ ਲੱਗਦਾ ਨਹੀਂ ਇਹ ਸੜਕ ਬਣਨੀ ਚਾਹੀਦੀ ਹੈ? ਕਿਉਂਕਿ ਅਸੀਂ ਸੁਣਿਆ ਕਿ ਕਾਫੀ ਐਕਸੀਡੈਂਟ ਹੁੰਦੇ ਨੇ ਇੱਥੇ।
ਇਹ ਤਾਂ ਕਾਫੀ ਦੇਰ ਤੋਂ ਪੈਂਡਿੰਗ ਚੱਲੀ ਆ ਰਹੀ ਆ ਤੇ ਟੁੱਟੀ ਪਈ ਆ।
ਅੱਛਾ,
ਇਹ ਕਿਹਾ ਵਾ ਕਈ ਵਾਰ ਵੀ ਇਹਨੂੰ ਮਾੜਾ ਜਿਹਾ ਕਰੋ, ਅਸੀਂ ਤਾਂ ਮਿੱਟੀ ਪਾ ਕੇ ਖੱਡੇ ਭਰ ਦਿੰਦੇ ਆ, ਪਰ ਅਸੀਂ ਵੀ ਕਿੰਨੀ ਕੁ ਵਾਰ ਕਰ ਲਾਂਗੇ, ਮੁਸ਼ਕਲ ਹੈਗੀ ਆ ਰੋਜ਼।
ਤੁਸੀਂ ਮਤਲਬ ਕਿਸੇ ਨੂੰ ਕਿਹਾ ਹੈਗਾ ਪ੍ਰਸ਼ਾਸਨ ਨੂੰ ਕਿ ਸਾਡੀ ਸੜਕ ਬਣਾਓ, ਲੋਕੀ ਡਿੱਗਦੇ ਰਹਿੰਦੇ ਨੇ?
ਨਹੀਂ, ਇੱਥੇ ਲੰਘਦੇ ਆ, ਕਈਆਂ ਨੂੰ ਕਿਹਾ ਵਾ ਵੀ ਹਾਂ ਇਹਦਾ ਕਰਵਾਓ ਹੱਲ ਕੋਈ, ਤੇ ਕੋਈ ਸੁਣਵਾਈ ਨਹੀਂ ਹੈਗੀ ਹਜੇ ਫਿਲਹਾਲ ਤਾਂ।
ਅੱਛਾ
ਪਰ ਇੱਥੇ ਡਿੱਗਦੇ ਬਹੁਤ ਆ, ਰਾਤ ਨੂੰ ਕੋਈ ਨਾ ਕੋਈ ਐਕਸੀਡੈਂਟ ਹੋਇਆ ਹੀ ਰਹਿੰਦਾ, ਕਿਉਂਕਿ ਆਪਣੇ ਆਪ ਨੂੰ ਹਰੇਕ ਕੋਈ ਬਚਾਉਂਦਾ ਵਾ, ਆਪਣੇ ਆਪ ਨੂੰ ਬਚਾਉਣ ਦੇ ਚੱਕਰ 'ਚੋਂ ਦੂਜੇ 'ਚ ਜਾ ਵੱਜਦਾ ਤੇ ਉਹਦੇ ਨਾਲ ਤੇਰੀ ਉਹ ਦੋਨਾਂ ਦਾ ਤੇਰੀ ਨੁਕਸਾਨ ਹੁੰਦਾ ਵਾ।
ਅੱਛਾ, ਬਿਲਕੁਲ ਬਿਲਕੁਲ।
ਗੱਡੀਆਂ ਦਾ ਕਦੇ ਕੁਛ ਨਾ ਕੁਛ ਟੁੱਟ ਜਾਂਦਾ ਵਾ। ਅਸੀਂ ਤਾਂ ਮਿੱਟੀ ਬਥੇਰੀ ਵਾਰ ਪਾਈ ਤੇ ਜਦੋਂ ਮੀਂਹ ਪੈਂਦਾ ਫਿਰ ਨਿਕਲ ਜਾਂਦੀ ਆ ਮਿੱਟੀ ਉਹ ਵਿੱਚੋਂ।
ਅੱਛਾ ਅੱਛਾ। ਭਾਈ, ਇਹਦੇ ਨਾਲ ਤੁਸੀਂ ਸ਼ਾਪ ਓਨਰ ਇੱਥੇ ਦੇ?
ਹਾਂਜੀ ਹਾਂਜੀ।
ਭਾਈ, ਤੁਹਾਨੂੰ ਐਸੇ ਸ਼ਾਪਕੀਪਰ ਕੀ ਦਿੱਕਤਾਂ ਆ ਰਹੀਆਂ?
ਆਪਣੇ ਹਿਸਾਬ ਨਾਲ ਇਹ ਚੱਲੇ ਜਾ ਰਹੇ ਆ ਜੀ ਬਿਜ਼ਨਸ ਤਾਂ।
ਅੱਛਾ ਅੱਛਾ, ਤੁਸੀਂ ਸਰਕਾਰ ਨੂੰ ਇੱਕ ਅਪੀਲ ਕਰ ਦਿਓ ਕਿ ਸੜਕ ਜ਼ਰੂਰ ਬਣੇ, ਕਿਉਂਕਿ ਅਸੀਂ ਲੰਘਦੇ ਹਾਂ ਇੱਥੇ ਤੇ ਬਹੁਤ ਜ਼ਿਆਦਾ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ ਜੀ।
ਨਹੀਂ, ਉਹ ਫਿਰ ਹੁੰਦਾ ਇਹਦੇ ਕਰਕੇ ਫਿਰ ਰਸ਼ ਵੀ ਵੱਧਦਾ, ਗੱਡੀ ਸਲੋਅ ਹੁੰਦੀ ਆ, ਮਗਰਲੀ ਗੱਡੀ ਵਾਲੀ ਨੂੰ ਦਿੱਕਤ ਆਉਂਦੀ ਆ, ਮਗਰਲੀ ਤੇਜ਼ ਆਉਂਦੀ ਆ ਤਾਂ ਮੂਹਰਲੀ ਨਾਲ ਤੇਰੀ ਵਿੱਚ ਵੱਜਣ ਦੇ ਚਾਂਸ ਵੱਧ ਜਾਂਦੇ ਆ, ਕਿਉਂਕਿ ਅਚਨਚੇਤ ਜੋ ਟੋਆ ਸਾਹਮਣੇ ਆਉਂਦਾ ਤਾਂ ਯਕਦਮ ਬ੍ਰੇਕ ਤਾਂ ਲੱਗਦੀ ਓ ਲੱਗਦੀ ਆ।
ਹਾਂਜੀ ਬਿਲਕੁਲ, ਹਾਂਜੀ ਹਾਂਜੀ ਬਿਲਕੁਲ ਜੀ,
ਉਹ ਫਿਰ ਮਗਰਲੀ ਜਿਹੜੀ ਗੱਡੀ ਨੂੰ ਤਾਂ ਪਤਾ ਨਹੀਂ ਹੁੰਦਾ ਵੀ ਮੂਹਰੇ ਇਸ ਕਰਕੇ ਰੁਕਿਆ ਹੈਗਾ, ਹਾਂ, ਅਤੇ ਉਹ ਨਾ ਰੁਕਣ ਦੇ ਕਾਰਨ ਫਿਰ ਦੋਨਾਂ ਦਾ ਉਦੋਂ 'ਚ ਵੀ ਨੁਕਸਾਨ ਹੁੰਦਾ ਵਾ।
ਹਾਂਜੀ ਹਾਂਜੀ, ਇਹ ਤਾਂ ਹੈ, ਇਹ ਤਾਂ ਹੈ। ਠੀਕ ਹੈ, thank you sir. ਜਿਵੇਂ ਅਸੀਂ ਭਾਈ ਨਾਲ ਗੱਲ ਕੀਤੀ ਹੈਗੀ, ਇਹ ਸੜਕ ਦਾ ਬੜਾ ਮਾੜਾ ਹਾਲ ਹੈਗਾ ਤੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਫੁੱਲਾਂਵਾਲ ਮਾਰਕੀਟ ਹੈਗੀ ਹੈ, ਲੋਕੀ ਇੱਥੋਂ ਲੰਘਦੇ ਨੇ, ਪਰ ਜਦ ਸੜਕ ਖਰਾਬ ਹੈਗੀ ਤੇ ਲੋਕੀ ਅਵੋਇਡ ਕਰਦੇ ਨੇ, ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ। ਤੁਸੀਂ ਦੇਖ ਸਕਦੇ ਹੋ ਖੱਡੇ ਕਿੰਨੇ ਜ਼ਿਆਦਾ ਹੈਗੇ ਆ ਤੇ ਆਹ ਮੇਨ ਖੱਡਾ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਵੱਡਾ ਖੱਡਾ ਹੈ। ਇੱਥੇ ਲੋਕੀ ਆਣਗੇ ਤੇ ਸਾਈਡ ਤੋਂ ਨਿਕਲਦੇ ਨੇ, ਜਿਹਦੇ ਨਾਲ ਐਕਸੀਡੈਂਟ ਦਾ ਖਤਰਾ ਰਹਿੰਦਾ। ਕਾਫੀ ਰੋਡ ਚੱਲਦੀ ਹੈਗੀ ਹੈ। ਸਰਕਾਰ ਤੋਂ ਅਪੀਲ ਹੈਗੀ ਕਿ ਸੜਕ ਨੂੰ ਜ਼ਰੂਰ ਬਣਾਉਣ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਰਕਾਰ ਤੱਕ ਗੱਲ ਪਹੁੰਚੇ ਕਿ ਸੜਕ ਕਿਉਂ ਨਹੀਂ ਬਣਦੀ। ਆ ਦੇਖੋ ਬਾਈਕ ਕਿਵੇਂ ਲੰਘੀ ਹੈਗੀ ਹੈ, ਪੱਥਰ ਉੜ ਕੇ ਵੱਜ ਸਕਦੇ ਨੇ। ਆਹ ਵੀ ਤੁਸੀਂ ਦੇਖ ਸਕਦੇ ਹੋ, ਪਿੱਛੇ ਵੀ ਤੁਹਾਨੂੰ ਦਿਖਾ ਦਈਏ। ਆ ਜਿਵੇਂ ਚੌਂਕ ਹੈਗਾ, ਇੱਥੋਂ ਲੋਕੀ ਆਉਂਦੇ ਨੇ ਫੁੱਲਾਂਵਾਲ ਮਾਰਕੀਟ ਦੇ ਵਿੱਚ, ਸੜਕ ਦਾ ਬਹੁਤ ਬੁਰਾ ਹਾਲ ਹੋ ਜਾਂਦਾ। ਆ ਦੇਖੋ ਲੰਘੇ ਨੇ ਲੋਕੀ, ਲੰਘਦੇ ਨੇ, ਐਕਸੀਡੈਂਟ ਦਾ ਖਤਰਾ ਰਹਿੰਦਾ। ਆ ਦੇਖੋ ਹੁਣ ਲੋਕੀ ਜਿਵੇਂ ਲੰਘਣਗੇ ਸਾਈਡ ਤੋਂ ਲੰਘਣਗੇ, ਕਿਉਂਕਿ ਇੱਥੇ ਬਾਈਕ ਦਾ ਐਕਸੀਡੈਂਟ ਵੀ ਹੁੰਦੇ ਨੇ। ਆ ਤੁਸੀਂ ਦੇਖ ਸਕਦੇ ਹੋ ਸ਼ਾਪਸ ਹੈਗੀਆਂ, ਮੋਬਾਈਲਾਂ ਦੀ ਸ਼ਾਪਸ ਹੈਗੀਆਂ, ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ। ਤੇ ਆਹ ਤੁਸੀਂ ਦੇਖੋ ਭਾਈ ਵੀ ਦੇਖੋ ਦਿੱਕਤ ਬੜੇ ਪਰੇਸ਼ਾਨੀ ਆਉਂਦੀ ਆ। ਦੇਖੋ ਖੱਡਾ ਕਿਵੇਂ ਬੰਦਾ ਨਿਕਲਿਆ ਹੈਗਾ, ਦਿੱਕਤ ਪਰੇਸ਼ਾਨੀ ਹੈ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਅੰਕਲ, ਇਹ ਤੇ ਸੜਕ ਖਰਾਬ ਹੈ, ਅਸੀਂ ਲੋਕਾਂ ਦੇ ਵਿਊ ਲੈ ਰਹੇ ਹਾਂ, ਕੀ ਪਰੇਸ਼ਾਨੀ ਤੁਹਾਨੂੰ ਲੱਗਦਾ ਕਿ ਤੁਸੀਂ ਲੰਘਦੇ ਹੋ, ਕੀ ਪਰੇਸ਼ਾਨੀ ਆਉਂਦੀ ਇੱਥੇ?
ਬਹੁਤ ਪਰੇਸ਼ਾਨੀ ਹੈ ਜੀ ਇੱਥੇ, ਆਪਣਾ ਝਟਕੇ ਲੱਗਦੇ ਆ ਬਾਹਾਂ 'ਤੇ ਕਈਆਂ ਦੇ, ਅਤੇ ਦੂਜਾ ਡਿੱਗਣ ਦੇ ਵੀ ਬਹੁਤ ਚਾਂਸ ਹੁੰਦੇ, ਐਕਸੀਡੈਂਟ ਦੇ ਬਹੁਤ ਚਾਂਸ ਹੁੰਦੇ ਨੇ ਇੱਥੇ।
ਹਾਂਜੀ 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 ਹਾਂਜੀ
ਬੜੀ ਜਿਹੜੀ ਬੰਦੇ ਇੱਥੋਂ ਡਿੱਗੇ ਨੇ ਅਤੇ ਪਿੱਛੇ ਆਉਂਦਾ ਵਾਲਾ ਕੋਈ ਪਤਾ ਨਹੀਂ ਲੱਗਦਾ, ਸੱਟ ਲੱਗਦੀ ਹੈ। ਅਤੇ ਪ੍ਰਸ਼ਾਸਨ ਨੂੰ ਚਾਹੀਦਾ ਇਹਦੇ ਵਾਸਤੇ ਧਿਆਨ ਦੇਣ ਦਾ, ਇਹ ਤਾਂ ਬਹੁਤ ਦੇਰ ਦੀ ਖਰਾਬ ਹੈ।
ਬਿਲਕੁਲ ਸਰ, ਬਿਲਕੁਲ, ਇਹ ਤਾਂ ਹੈਗਾ ਹੀ।
ਜੀ ਜੀ।
ਆਹ ਤੁਸੀਂ ਦੇਖ ਸਕਦੇ ਹੋ ਅੰਕਲ ਨੇ ਕਿਹਾ ਕਿ ਇੱਥੇ ਸੜਕ ਦਾ ਖਤਰਾ ਰਹਿੰਦਾ ਤੇ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ। ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਲੇਡੀਜ਼ ਵੀ ਨਿਕਲਦੀਆਂ, ਕਾਰਾਂ ਨਿਕਲਦੀਆਂ, ਐਕਟਿਵਾ ਨਿਕਲਦੀਆਂ, ਐਕਸੀਡੈਂਟ ਹੁੰਦਾ ਬੜਾ ਖਤਰਾ ਰਹਿੰਦਾ। ਲੋਕਾਂ ਨਾਲ ਤੁਹਾਡੀ ਗੱਲ ਕਰਾਈ ਹੈ, ਦੁਕਾਨਦਾਰ ਵੀ ਬੜੇ ਪਰੇਸ਼ਾਨ ਨੇ। ਉਹ ਕਹਿੰਦੇ ਨੇ ਕਿ ਆਹ ਦੇਖੋ ਹੁਣ ਕਿੰਨੇ ਲੋਕੀ ਲੰਘਦੇ ਨੇ, ਦਿੱਕਤ ਪਰੇਸ਼ਾਨੀ ਬਹੁਤ ਜ਼ਿਆਦਾ ਆਉਂਦੀ ਹੈ। ਆਹ ਤੁਸੀਂ ਦੇਖ ਸਕਦੇ ਹੋ ਵੱਡਾ ਟੋਇਆ ਨਿਕਲਿਆ, ਉਹ ਦੇਖੋ, ਉਹ ਦੇਖੋ, ਉਹ ਦੇਖੋ ਗੱਡੀ ਨਿਕਲ ਰਹੀ ਹੈ ਤੇ ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ ਹੈ ਕਿਉਂਕਿ ਖੱਡਾ ਬਹੁਤ ਜ਼ਿਆਦਾ। ਤੁਸੀਂ ਦੇਖੋ ਟਰਾਲੀ ਲੰਘੀ ਹੈਗੀ ਹੈ, ਪਿੱਛੇ ਲੋਕੀ ਹੈਗੇ ਆ ਦੇਖੋ, ਤੇ ਐਕਸੀਡੈਂਟ ਦਾ ਖਤਰਾ ਹੁੰਦਾ। ਲੋ ਟਰਾਲੀ ਬਹੁਤ ਜ਼ਿਆਦਾ ਵੱਡੀ ਹੈ, ਹੋਰ ਸੜਕ ਖਰਾਬ ਹੋਏਗੀ, ਪ੍ਰਸ਼ਾਸਨ ਕਿਉਂ ਨਹੀਂ ਸੜਕ ਬਣਾਉਂਦਾ? ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਟ੍ਰੈਫਿਕ ਰਹਿੰਦਾ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਸਰਕਾਰ ਤੱਕ ਗੱਲ ਪਹੁੰਚੇ। ਆਹ ਦੇਖੋ ਸੜਕ ਦੇਖੋ ਜੀ, ਖੱਡੇ, ਕਿੰਨਾ ਵੱਡਾ ਟਾਇਰ ਨਿਕਲਿਆ, ਹੋਰ ਸੜਕ ਦਬਦੀ ਹੈ, ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ। ਦੇਖੋ ਗੱਡੀਆਂ ਦੇ ਵੀਲ ਬੈਲੈਂਸ ਖਰਾਬ ਹੁੰਦੇ ਨੇ, ਪ੍ਰਸ਼ਾਸਨ ਕਿਉਂ ਨਹੀਂ ਗੱਲ ਸੁਣਦਾ? ਜ਼ਰੂਰ ਸੁਣਨੀ ਚਾਹੀਦੀ ਹੈ।
ਬਹੁਤ ਜ਼ਿਆਦਾ ਮਾੜਾ ਹਾਲ ਹੈ। ਵੱਧ ਤੋਂ ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਜਿਵੇਂ ਕਿ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਸੜਕ ਦਾ ਬਹੁਤ ਜ਼ਿਆਦਾ ਮਾੜਾ ਹਾਲ ਹੈ। ਲੋਕਾਂ ਨਾਲ ਗੱਲ ਕੀਤੀ ਹੈ, ਇੱਥੇ ਐਕਸੀਡੈਂਟ ਹੁੰਦੇ ਰਹਿੰਦੇ ਹੈਗੇ ਆ ਜੀ। ਪ੍ਰਸ਼ਾਸਨ ਤੋਂ ਅਪੀਲ ਹੈਗੀ ਹੈ, ਸੜਕ ਜ਼ਰੂਰ ਬਣਾਉਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਐਕਸੀਡੈਂਟ ਵੀ ਬੜੇ ਹੁੰਦੇ ਨੇ, ਗੱਡੀਆਂ ਆਪਸ 'ਚ ਵੱਜਦੀਆਂ, ਲੜਾਈਆਂ ਹੁੰਦੀਆਂ। ਨਾਲ ਮੈਡੀਕਲ ਦੀ ਦੁਕਾਨ ਹੈ, ਲੋਕੀ ਉੱਥੇ ਜੀ ਜਾ ਕੇ ਜੋ ਹੈ ਆਪਣਾ ਹੱਲ ਕਰਵਾਉਂਦੇ ਨੇ, ਪਰ ਪ੍ਰਸ਼ਾਸਨ ਨੂੰ ਚਾਹੀਦਾ ਹੈ ਸੜਕਾਂ ਜ਼ਰੂਰ ਬਣਨੀ ਚਾਹੀਦੀਆਂ। ਫੁੱਲਾਂਵਾਲ ਮਾਰਕੀਟ ਦੀ ਸੜਕ ਹੈਗੀ ਹੈ ਜੀ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਪ੍ਰਸ਼ਾਸਨ ਤੱਕ ਗੱਲ ਪਹੁੰਚੇ ਕਿ ਸੜਕ ਜ਼ਰੂਰ ਬਣੇ। ਬਾਕੀ ਦੇਖਦੇ ਹਾਂ ਜੀ ਕੀ ਹੁੰਦਾ ਹੈ। ਇਲੈਕਸ਼ਨ ਨੇੜੇ ਹੈਗੇ ਜੀ, ਵੱਧ ਤੋਂ ਵੱਧ ਵੋਟ ਪਾਓ, ਜਿਹੜੀ ਮਰਜ਼ੀ ਸਰਕਾਰ ਨੂੰ ਵੋਟ ਪਾਓ, ਪਰ ਵੋਟ ਜ਼ਰੂਰ ਪਾਓ।